ਦੇ ਸੰਦੇਸ਼ ਜਿਹੜੇ ਉਹ ਦੇ ਦਿੱਤੇ ਗਏ ਨੇ। ਰਾਤ ਤੋਂ ਹੀ ਤੁਹਾਨੂੰ ਦੱਸ ਦਈਏ ਕਿ ਹਾਈ ਅਲਰਟ ਤੇ ਹੈ ਪਾਕਿਸਤਾਨ ਦੀ ਵੀ ਹਵਾਈ ਸੈਨਾ ਜਿਹੜੀ ਹੈ। ਉਸ ਤੋਂ ਬਾਅਦ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਵੀ ਰੱਖਿਆ ਮੰਤਰੀ ਦੀ ਢਾਈ ਘੰਟੇ ਤੱਕ ਮੀਟਿੰਗ ਚੱਲੀ ਹੈ। ਜੀ ਹਾਂ, ਹਾਈ ਅਲਰਟ ਤੇ ਫੌਜਾਂ ਨੂੰ ਤਾਇਨਾਤ ਰਹਿਣ ਦੇ ਵਾਸਤੇ ਆਦੇਸ਼ ਜਿਹੜੇ ਨੇ ਉਹ ਦੇ ਦਿੱਤੇ ਗਏ ਨੇ। ਐਲਓਸੀ ਦੇ ਅੰਡਰ ਜਿੰਨੇ ਵੀ ਸਥਾਨ ਆਉਂਦੇ ਨੇ, ਜਿੰਨੇ ਵੀ ਪੋਸਟਾਂ ਬਣੀਆਂ ਹੋਈਆਂ ਨੇ, ਉੱਥੇ ਕਿਹਾ ਗਿਆ ਹੈ ਕਿ ਜਿਹੜੀ ਤਾਇਨਾਤੀ ਹੈ ਉਹ ਵਧਾ ਦਿੱਤੀ ਜਾਵੇ, ਯਾਨੀ ਕਿ ਸੁਰੱਖਿਆ ਬਲਾਂ ਦਾ ਪਹਿਰਾ ਜਿਹੜਾ ਹੋਰ ਵੀ ਕਰੜਾ ਕਰ ਦਿੱਤਾ ਜਾਵੇ ਔਰ ਵਧਾਈ ਜਾਵੇ ਉੱਥੇ ਸੁਰੱਖਿਆ ਜਿਹੜੀ ਹੈ। ਤਾਂ ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਮੀਟਿੰਗ ਜਿਹੜੀ ਹੈ ਰੱਖਿਆ ਮੰਤਰੀ ਦੀ ਉਹ ਢਾਈ ਘੰਟੇ ਤੱਕ ਚੱਲੀ ਹੈ, ਜਿਸ ਦੇ ਵਿੱਚ ਕਈ ਆਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ ਦੇਸ਼ ਦੀ ਵਾਯੂ ਸੈਨਾ ਨੂੰ ਔਰ ਇੰਡੀਅਨ ਆਰਮੀ ਨੂੰ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਦੂਸਰੇ ਪਾਸੇ ਅਮਿਤ ਸ਼ਾਹ ਗ੍ਰਹਿ ਮੰਤਰੀ ਦੇ ਵੱਲੋਂ ਦੌਰਾ ਕੀਤਾ ਗਿਆ ਪਹਿਲਗਾਮ ਦਾ। ਜਿਸ ਸਥਾਨ ਤੇ ਘਟਨਾ ਹੋਈ ਉਸ ਸਥਾਨ ਦਾ ਘਟਨਾ ਦਾ ਜਾਇਜ਼ਾ ਜਿਹੜਾ ਉਹ ਲਿਆ ਗਿਆ ਤੇ ਜਿਹੜੇ ਮ੍ਰਿਤਕ ਨੇ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਹੈ। ਔਰ ਤੀਸਰਾ ਤੁਹਾਨੂੰ ਦੱਸ ਦਈਏ ਕਿ ਸਕੈਚ ਜਿਹੜੇ ਆ, ਜਿਹੜੇ ਅੱਤਵਾਦੀਆਂ ਦੇ ਵੱਲੋਂ ਟੂਰਿਸਟਾਂ ਦੇ ਉੱਪਰ, ਨਿਹੱਥਿਆਂ ਦੇ ਉੱਪਰ ਹਮਲਾ ਕੀਤਾ ਗਿਆ ਸੀ, ਉਹਨਾਂ ਦੇ ਸਕੈਚ ਜਿਹੜੇ ਉਹ ਵੀ ਹੋਏ ਨੇ। ਔਰ ਇਸ ਦੇ ਨਾਲ ਹੀ ਹੁਣ ਪਾਕਿਸਤਾਨ ਦੀ ਨੀਂਦ ਉੱਡ ਚੁੱਕੀ ਹੈ। ਪਾਕਿਸਤਾਨ ਦੇ ਵਿੱਚ ਵੀ ਹਲਚਲ ਦੇਖਣ ਨੂੰ ਮਿਲੀ ਹੈ, ਡਰ ਦਾ ਮਾਹੌਲ ਦੇਖਣ ਨੂੰ ਮਿਲਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਐਕਟੀਵਿਟੀ ਵਧੀ ਹੈ ਭਾਰਤ ਦੀ, ਇਸ ਹਮਲੇ ਤੋਂ ਬਾਅਦ ਦੇ ਵਿੱਚ ਐਕਟੀਵਿਟੀ ਵੱਧ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਆਪਣਾ ਦੌਰਾ ਛੱਡ ਕੇ ਵਾਪਸ ਭਾਰਤ ਆ ਚੁੱਕੇ ਨੇ ਔਰ ਅਮਿਤ ਸ਼ਾਹ ਮੌਕੇ ਜਿੱਥੇ ਘਟਨਾ ਹੋਈ ਸੀਗੀ ਉਸ ਮੌਕੇ ਦੇ ਉੱਪਰ ਪਹੁੰਚ ਚੁੱਕੇ ਨੇ। ਔਰ ਤੀਸਰਾ ਇਹ ਹੈ ਕਿ ਰੱਖਿਆ ਮੰਤਰੀ ਦੇ ਵੱਲੋਂ, ਭਾਰਤ ਦੇ ਰੱਖਿਆ ਮੰਤਰੀ ਦੇ ਵੱਲੋਂ ਹਾਈ ਲੈਵਲ ਮੀਟਿੰਗ ਕੀਤੀ ਗਈ ਹੈ। ਤਕਰੀਬਨ ਤਕਰੀਬਨ ਦੱਸਿਆ ਜਾ ਰਿਹਾ ਹੈ ਕਿ ਢਾਈ ਘੰਟੇ ਤੱਕ ਇਹ ਮੀਟਿੰਗ ਚੱਲੀ ਹੈ ਔਰ ਸਖਤ ਸ਼ਬਦਾਂ ਦੇ ਵਿੱਚ ਆਦੇਸ਼ ਦੇ ਦਿੱਤੇ ਗਏ ਨੇ ਕਿ ਐਲਓਸੀ ਰੇਂਜ ਜਿਹੜੀ ਹੈ ਉੱਥੇ ਸੁਰੱਖਿਆ ਦੁੱਗਣੀ ਤਿਗਣੀ ਕਰ ਦਿੱਤੀ ਜਾਵੇ, ਪਹਿਰਾ ਵਧਾ ਦਿੱਤਾ ਜਾਵੇ ਔਰ ਸਰਚ ਆਪਰੇਸ਼ਨ ਤੇਜ਼ ਕਰ ਦਿੱਤਾ ਜਾਵੇ ਔਰ ਹਾਈ ਅਲਰਟ ਤੇ ਰਹਿਣ ਨੂੰ ਕਿਹਾ ਇੰਡੀਅਨ ਆਰਮੀ ਨੂੰ ਔਰ ਇੰਡੀਅਨ ਏਅਰ ਫੋਰਸ ਨੂੰ ਹਾਈ ਅਲਰਟ ਤੇ ਰਹਿਣ ਨੂੰ ਕਿਹਾ ਗਿਆ। ਔਰ ਦੂਸਰੇ ਪਾਸੇ ਅਸੀਂ ਪਾਕਿਸਤਾਨ ਦੀ ਗੱਲ ਕਰੀਏ, ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ, ਮੀਡੀਆ ਰਿਪੋਰਟਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਉਹਨਾਂ ਦੇ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਹੈ ਕਿ ਭਾਰਤ ਦੇ ਵਿੱਚ ਜੋ ਪਹਿਲਗਾਮ ਅਟੈਕ ਹੋਇਆ ਉਸ ਦੇ ਵਿੱਚ ਪਾਕਿਸਤਾਨ ਦਾ ਕੋਈ ਵੀ ਹੱਥ ਨਹੀਂ ਹੈ। ਜੀ ਹਾਂ, ਖਵਾਜਾ ਆਸਿਫ ਜਿਹੜੇ ਡਿਫੈਂਸ ਮਿਨਿਸਟਰ ਨੇ ਪਾਕਿਸਤਾਨ ਦੇ, ਉਹਨਾਂ ਦੇ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਪਰ ਇਹ ਬਿਆਨ ਦਿੱਤਾ ਗਿਆ ਹੈ। ਸੋਰਸਸ ਤੋਂ ਇਹ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਪਹਿਲਗਾਮ ਦੇ ਵਿੱਚ ਟੂਰਿਸਟਾਂ ਦੇ ਉੱਪਰ, ਭਾਰਤੀ ਸੈਲਾਨੀਆਂ ਦੇ ਉੱਪਰ ਜੋ ਅਟੈਕ, ਅੱਤਵਾਦੀ ਹਮਲਾ ਜਿਹੜਾ ਕੀਤਾ ਗਿਆ ਹੈ, ਉਸ ਦੇ ਵਿੱਚ ਕਿਸੇ ਵੀ ਤਰੀਕੇ ਦਾ ਪਾਕਿਸਤਾਨ ਦਾ ਹੱਥ ਨਹੀਂ ਹੈ। ਇਹ ਵੱਡਾ ਬਿਆਨ ਡਿਫੈਂਸ ਮਿਨਿਸਟਰ ਪਾਕਿਸਤਾਨ ਦੇ ਖਵਾਜਾ ਆਸਿਫ ਦੇ ਵੱਲੋਂ ਦੇ ਦਿੱਤਾ ਗਿਆ ਹੈ ਔਰ ਆਪਣੀ ਏਅਰ ਫੋਰਸ ਨੂੰ ਹਾਈ ਅਲਰਟ ਤੇ ਕਹਿ ਦਿੱਤਾ ਗਿਆ, ਚੁਕੰਨੇ ਰਹਿਣ ਲਈ ਕਹਿ ਦਿੱਤਾ ਗਿਆ ਹੈ। ਰਾਤ ਤੋਂ ਹੀ ਪਾਕਿਸਤਾਨ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ ਹੈ। ਆਪਣੀ ਫੌਜ ਨੂੰ ਜਿਹੜਾ ਆ ਹਾਈ ਅਲਰਟ ਤੇ, ਚਾਹੇ ਉਹ ਗਰਾਊਂਡ ਦੀ ਫੌਜ ਹੈ ਔਰ ਚਾਹੇ ਏਅਰ ਫੋਰਸ ਹੈ, ਦੋਨਾਂ ਫੋਰਸਸ ਨੂੰ ਕਹਿ ਦਿੱਤਾ ਗਿਆ ਹੈ ਕਿ ਹਾਈ ਅਲਰਟ ਤੇ ਰਿਹਾ ਜਾਵੇ। ਯਾਨੀ ਕਿ ਹੁਣ ਪਾਕਿਸਤਾਨ ਦੇ ਵਿੱਚ ਵੀ ਹਲਚਲ ਤੇਜ਼ ਹੋ ਚੁੱਕੀ ਹੈ। ਜੇਕਰ ਭਾਰਤ ਦੇ ਵਿੱਚ ਹਲਚਲ ਤੇਜ਼ ਹੋਈ ਹੈ, ਅਮਰੀਕਾ ਤੱਕ ਪ੍ਰੈਜ਼ੀਡੈਂਟ ਔਰ ਵਾਈਸ ਪ੍ਰੈਜ਼ੀਡੈਂਟ ਦੇ ਵੱਲੋਂ ਬਕਾਇਦਾ ਟਵੀਟ ਕਰਕੇ ਭਾਰਤ ਦੇ ਵਿੱਚ ਹੋਈ ਜਿਹੜੀ ਅੱਤਵਾਦੀ ਹਮਲੇ ਦੀ ਨਿੰਦਾ ਕੀਤੀ ਗਈ ਹੈ ਔਰ ਉਹਨਾਂ ਕਿਹਾ ਕਿ ਅਸੀਂ ਭਾਰਤ ਦੇ ਨਾਲ ਖੜੇ ਹਾਂ। ਸੋ ਇਹ ਸਾਰੀ ਚੀਜ਼ ਦੇਖ ਕੇ ਹੁਣ ਪਾਕਿਸਤਾਨ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਆ ਉਹ ਪੈਦਾ ਹੋ ਚੁੱਕਿਆ ਹੈ, ਹਲਚਲ ਤੇਜ਼ ਹੋ ਚੁੱਕੀ ਹੈ। ਬਾਕੀ ਤੁਹਾਨੂੰ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੋ ਘਟਨਾ ਸਥਲ ਤੇ ਅਮਿਤ ਸ਼ਾਹ ਪਹੁੰਚੇ ਹੋਏ ਸੀ, ਉੱਥੋਂ ਦੀ ਆਰਮੀ ਦੇ ਨਾਲ ਗੱਲਬਾਤ ਕੀਤੀ ਗਈ ਹੈ, ਸਾਰਾ ਜਾਇਜ਼ਾ ਜਿਹੜਾ ਹੈ ਘਟਨਾ ਸਥਲ ਦਾ ਲਿਆ ਗਿਆ। ਦੂਸਰੇ ਪਾਸੇ ਪਰਿਵਾਰਕ ਮੈਂਬਰਾਂ ਦੇ ਨਾਲ, ਪੀੜਤ ਪਰਿਵਾਰ ਦੇ ਨਾਲ ਮਿਲਿਆ ਗਿਆ, ਕਿਉਂਕਿ ਉਹ ਮੰਜ਼ਰ ਬਹੁਤ ਖੌਫਨਾਕ ਸੀਗਾ, ਦਿਲ ਨੂੰ ਚੀਰ ਦੇਣ ਵਾਲਾ। ਜਿਹੜੇ ਨਵ ਵਿਆਹੇ ਜੋੜੇ ਉੱਥੇ ਘੁੰਮਣ ਗਏ ਹੋਏ ਸੀ, ਹਾਲਾਂਕਿ ਮਹਿਲਾਵਾਂ ਨੂੰ ਛੱਡ ਕੇ ਖਾਸ ਤੌਰ ਤੇ ਪੁਰਸ਼ਾਂ ਨੂੰ ਟਾਰਗੇਟ ਕੀਤਾ ਗਿਆ, ਤਾਂ ਉਹਨਾਂ ਮਹਿਲਾਵਾਂ ਦਾ ਦਰਦ ਉਹਨਾਂ ਦੀਆਂ ਅੱਖਾਂ ਬਿਆਨ ਕਰਦੀਆਂ ਨੇ ਕਿ ਉਹ ਮੰਜ਼ਰ ਜਿਹੜਾ ਕਿੰਨਾ ਭਿਆਨਕ ਤੇ ਕਿੰਨਾ ਖੌਫਨਾਕ ਸੀਗਾ। ਔਰ ਦੂਸਰੇ ਪਾਸੇ ਭਾਰਤ ਦੇ ਰੱਖਿਆ ਮੰਤਰੀ ਦੇ ਵੱਲੋਂ ਢਾਈ ਘੰਟੇ ਤੱਕ ਲਗਾਤਾਰ ਮੀਟਿੰਗ ਕੀਤੀ ਗਈ ਹੈ। ਰਣਨੀਤੀ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਰਣਨੀਤੀ ਵੀ ਤਿਆਰ ਕੀਤੀ ਗਈ ਹੈ ਔਰ ਐਲਓਸੀਜ਼ ਦੇ ਅੰਡਰ ਜਿੰਨੀਆਂ ਵੀ ਪੋਸਟਾਂ ਨੇ ਉੱਥੇ ਕਹਿ ਦਿੱਤਾ ਗਿਆ ਹੈ ਕਿ ਚੌਵੀ ਘੰਟੇ ਸੁਰੱਖਿਆ ਹੋਰ ਵੀ ਕਰੜੀ ਕਰ ਦਿੱਤੀ ਜਾਵੇ, ਦੋ ਤੋਂ ਤਿੰਨ ਗੁਣਾ ਤੱਕ ਸੁਰੱਖਿਆ ਬਲ ਜਿਹੜੇ ਨੇ ਉੱਥੇ ਵਧਾ ਦਿੱਤੇ ਜਾਣ, ਚੌਕਸੀ ਵਧਾ ਦਿੱਤੀ ਜਾਏ। ਇੰਡੀਅਨ ਆਰਮੀ ਨੂੰ ਤੇ ਇੰਡੀਅਨ ਏਅਰ ਫੋਰਸ ਨੂੰ ਹਾਈ ਅਲਰਟ ਤੇ ਤਾਇਨਾਤ ਰਹਿਣ ਦੇ ਵਾਸਤੇ ਆਦੇਸ਼ ਦੇ ਦਿੱਤੇ ਗਏ ਨੇ, ਯਾਨੀ ਕਿ ਰਣਨੀਤੀ ਤਿਆਰ ਕੀਤੀ ਗਈ ਹੈ। ਸੋ ਭਾਰਤ ਪਿੱਛੇ ਹਟਣ ਵਾਲਿਆਂ ਦੇ ਵਿੱਚੋਂ ਨਹੀਂ ਹੈ, ਭਾਰਤ ਇਸ ਅੱਤਵਾਦੀ ਹਮਲੇ ਦਾ ਜਵਾਬ ਜ਼ਰੂਰ ਦੇਵੇਗਾ। ਸੋ ਇਸ ਤਰੀਕੇ ਦੇ ਬਿਆਨ ਜਿਹੜੇ ਨੇ ਉਹ ਵੱਖ-ਵੱਖ ਆਗੂਆਂ ਦੇ ਵੱਲੋਂ ਸਾਹਮਣੇ ਆ ਰਹੇ ਨੇ ਕਿ ਪਾਕਿਸਤਾਨ ਦੇ ਵੱਲੋਂ ਵੀ ਇੱਕ ਬਿਆਨ ਸਾਹਮਣੇ ਆਇਆ ਹੈ। ਮੀਡੀਆ ਰਿਪੋਰਟਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਖਵਾਜਾ ਆਸਿਫ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਭਾਰਤ ਦੇ ਵਿੱਚ ਇਹ ਅੱਤਵਾਦੀ ਹਮਲਾ ਹੋਇਆ ਹੈ, ਇਸ ਹਮਲੇ ਦੇ ਵਿੱਚ ਪਾਕਿਸਤਾਨ ਦਾ ਕਿਸੇ ਵੀ ਤਰੀਕੇ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ ਔਰ ਕਿਸੇ ਵੀ ਤਰੀਕੇ ਦਾ ਹੱਥ ਜਿਹੜਾ ਆ ਉਹ ਨਹੀਂ ਹੈ, ਪਰ ਭਾਰਤ ਜ਼ਰੂਰ ਪਹਿਲਗਾਮ ਹਮਲੇ ਦਾ ਬਦਲਾ ਲਵੇਗਾ। ਉਹ ਮਾਸੂਮ ਜਾਨਾਂ ਦਾ, ਉਹ ਬੇਕਸੂਰ ਜਾਨਾਂ ਦਾ ਬਦਲਾ ਜ਼ਰੂਰ ਲਵੇਗਾ ਜਿਨ੍ਹਾਂ ਨੇ ਕੁਝ ਵੀ ਨਹੀਂ ਕੀਤਾ ਸੀਗਾ, ਸਿਰਫ ਉੱਥੇ ਘੁੰਮਣ ਦੇ ਵਾਸਤੇ ਗਏ ਹੋਏ ਸੀਗੇ, ਉਹਨਾਂ ਦਾ ਬਦਲਾ ਜ਼ਰੂਰ ਲਵੇਗਾ। ਭਾਰਤੀ ਸੁਰੱਖਿਆ ਏਜੰਸੀਜ਼ ਨੂੰ ਤਾਇਨਾਤ ਕਰ ਦਿੱਤਾ ਗਿਆ, ਹਾਈ ਅਲਰਟ ਤੇ ਕਰ ਦਿੱਤੀਆਂ ਗਈਆਂ ਨੇ, ਚਾਹੇ ਏਅਰ ਫੋਰਸ ਹੋਵੇ ਚਾਹੇ ਇੰਡੀਅਨ ਆਰਮੀ ਹੋਵੇ, ਔਰ ਉਹਨਾਂ ਨੂੰ ਹਾਈ ਅਲਰਟ ਤੇ ਕਹਿ ਦਿੱਤਾ ਗਿਆ। ਔਰ ਐਲਓਸੀ ਜਿਹੜੀਆਂ ਵੀ ਬਾਰਡਰ ਰੇਂਜ ਐਲਓਸੀਜ਼ ਨੇ ਉਹਨਾਂ ਨੂੰ ਹਾਈ ਅਲਰਟ ਤੇ ਆ ਔਰ ਦੋ ਤੋਂ ਤਿੰਨ ਗੁਣਾ ਤੱਕ ਚੌਕਸੀ ਜਿਹੜੀ ਉੱਥੇ ਵਧਾਈ ਜਾਵੇ ਔਰ ਸੁਰੱਖਿਆ ਕਰਮੀ ਜਿਹੜੇ ਨੇ ਦੋ ਤੋਂ ਤਿੰਨ ਗੁਣਾ ਜਿਹੜੇ ਉੱਥੇ ਵਧਾ ਦਿੱਤੇ ਜਾਣ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਕੈਚ ਜਿਹੜੇ ਹੈ ਆਸਿਫ ਫੌਜੀ, ਸੁਲੇਮਾਨ ਸ਼ਾਹ ਔਰ ਅਬੂ ਤਲਹਾ, ਇਹ ਤਿੰਨ ਜਣਿਆਂ ਦੀਆਂ ਤਸਵੀਰਾਂ ਵਾਇਰਲ ਹੋਈਆਂ ਸੀਗੀਆਂ। ਸਕੈਚ ਵੀ ਤਿਆਰ ਹੋਏ, ਜੋ ਪੀੜਤਾਂ ਦੇ ਮੁਤਾਬਕ ਸੁਰੱਖਿਆ ਏਜੰਸੀਆਂ ਨੇ ਸਕੈਚ ਤਿਆਰ ਕਰਵਾਏ ਗਏ ਕਿ ਜਿਨ੍ਹਾਂ ਦੇ ਵੱਲੋਂ ਅੱਤਵਾਦੀ ਹਮਲਾ ਜਿਹੜਾ ਆ ਪਹਿਲਗਾਮ ਦੇ ਵਿੱਚ ਕੀਤਾ ਗਿਆ। ਅਠਾਈ ਮੌਤਾਂ, ਬਾਰਾਂ ਤੋਂ ਪੰਦਰਾਂ ਦੇ ਕਰੀਬ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਭਾਰਤ ਇਸ ਗਮ ਦੇ ਨਾਲ ਜੂਝ ਰਿਹਾ ਹੈ, ਇਸ ਦਰਦ ਦੇ ਨਾਲ ਜੂਝ ਰਿਹਾ ਹੈ, ਕਿਉਂਕਿ ਜਿਵੇਂ ਜਿਹੜਾ ਪੁਲਵਾਮਾ ਦੇ ਵਿੱਚ ਅਟੈਕ ਹੋਇਆ ਸੀ, ਉਹ ਜ਼ਖਮ ਇੱਕ ਵਾਰੀ ਫਿਰ ਭਾਰਤੀ ਕਹਿ ਰਹੇ ਨੇ ਕਿ ਅੱਲੇ ਹੋ ਚੁੱਕੇ ਨੇ। ਜਿਸ ਤਰੀਕੇ ਦਾ ਇਹ ਅਟੈਕ ਦੇਖਣ ਨੂੰ ਮਿਲਿਆ, ਹਰੇਕ ਭਾਰਤੀ ਦੀ ਅੱਖ ਨਮ ਹੈ, ਪਰ ਭਾਰਤ ਪਿੱਛੇ ਹਟਣ ਵਾਲਿਆਂ ਦੇ ਵਿੱਚੋਂ ਨਹੀਂ ਹੈ। ਇਸ ਦਾ ਬਦਲਾ ਜ਼ਰੂਰ ਲਿਆ ਜਾਏਗਾ, ਭਾਰਤੀ ਜ਼ਰੂਰ ਇਸ ਦਾ ਬਦਲਾ ਲੈਣਗੇ। ਔਰ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਵਿੱਚ ਹਲਚਲ ਤੇਜ਼ ਹੋ ਚੁੱਕੀ ਹੈ। ਪਾਕਿਸਤਾਨ ਨੇ ਹਵਾਈ ਫੌਜਾਂ ਨੂੰ ਅਲਰਟ ਤੇ ਕਹਿ ਦਿੱਤਾ ਗਿਆ ਕਿ ਅਲਰਟ ਤੇ ਰੱਖਿਆ ਜਾਵੇ ਔਰ ਸੁਰੱਖਿਆ ਬਲਾਂ ਦੀ ਤਾਇਨਾਤੀ ਵੀ ਪਾਕਿਸਤਾਨ ਦੇ ਵਿੱਚ ਵਧਾ ਦਿੱਤੀ ਗਈ ਹੈ। ਐਲਓਸੀਜ਼ ਤੇ ਵੀ ਵੱਡੀ ਹਲਚਲ ਜਿਹੜੀ ਉਹ ਦੇਖਣ ਨੂੰ।